ਰਣਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਜੋ ਅੱਜ 1 ਮਈ ਨੂੰ ਸ਼ੰਭੂ ਬਾਰਡਰ ਦੇ ਉੱਤੇ ਰੇਲਵੇ ਲਾਈਨ ਤੇ ਇਸ ਟਾਈਮ ਹੈਗੇ ਆ। ਅੱਜ ਮਜ਼ਦੂਰ ਦਿਵਸ ਅਸੀਂ ਮਨਾਉਣ ਲੱਗੇ ਹੋਏ ਆ, ਜਿਹਦੇ 'ਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਜੀ, ਬੀਬੀਆਂ ਤੇ ਵੀਰ ਪਹੁੰਚੇ ਆ। ਇਹ ਮੈਂ ਸਰਕਾਰ ਨੂੰ ਕਹਿਣਾ ਚਾਹੂੰਗਾ ਵੀ ਇਹ ਤੋਂ ਤੁਸੀਂ ਕੋਈ ਸਬਕ ਲਓ। ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਇਕੱਠ ਥੋੜ੍ਹਾ ਹੋ ਗਿਆ, ਬਹੁਤ ਵੱਡਾ ਇਕੱਠ ਹੈ, ਕਿਉਂਕਿ ਲੋਕੀ ਹੁਣ ਪਹਿਲਾਂ ਕੰਮਕਾਰ 'ਚ ਬਿਜ਼ੀ ਸੀਗੇ, ਹੁਣ ਵਿਹਲੇ ਹੋ ਗਏ, ਵਿਹਲੇ ਹੋ ਕੇ ਇੱਥੇ ਮੋਰਚੇ 'ਚ ਪਹੁੰਚਣ ਲੱਗ ਗਏ ਆ। ਅੱਜ ਤੁਸੀਂ ਦੇਖ ਲਿਆ ਹੋਣਾ, ਅੱਜ ਤੋਂ ਸ਼ੁਰੂਆਤ ਹੈ 1 ਤਰੀਕ ਤੋਂ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਕਾਫਲਿਆਂ ਦੇ ਰੂਪ 'ਚ ਸਾਰੇ ਕਿਸਾਨਾਂ ਵੀਰਾਂ ਨੇ, ਬੀਬੀਆਂ ਨੇ, ਸਭ ਨੇ ਉਰੇ ਪਹੁੰਚਣਾ ਹੈ। ਮੈਂ ਕਹੂੰਗਾ ਵੀ ਇਹ ਨਾ ਹੋਵੇ ਕੱਲ੍ਹ ਨੂੰ ਜਿਹੜਾ ਦੂਜਾ ਟਰੈਕ ਰਹਿੰਦਾ ਸਾਨੂੰ ਉਹਦੀ ਕਾਲ ਦੇਣੀ ਪਵੇ ਬੰਦ ਕਰਨ ਦੀ। ਉਹ ਤੋਂ ਪਹਿਲਾਂ ਤੁਸੀਂ ਜਿਹੜਾ ਸਾਡੇ ਤਿੰਨ ਨੌਜਵਾਨ ਅਰੈਸਟ ਕਰੇ ਹੋਏ ਆ, ਨਵਦੀਪ ਜਲਵੇੜਾ, ਗੁਰਕੀਰਤ ਸ਼ਾਹਪੁਰ ਤੇ ਅਨੀਸ਼ ਖਟਕੜ, ਤਿੰਨਾਂ ਨੂੰ ਰਿਹਾ ਕਰ ਦਿਓ ਤਾਂ ਬਹੁਤ ਵਧੀਆ ਰਹੋਗੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਉਹ ਇਕੱਠ ਵੱਧਦਾ ਜਾਊਗਾ, ਤੁਸੀਂ ਆਪ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ ਤੇ ਮਜਬੂਰਨ ਤੁਹਾਨੂੰ ਸਾਡੀਆਂ ਸਾਰੀਆਂ ਗੱਲਾਂ ਮੰਨ ਕੇ ਸਾਨੂੰ ਆਪ ਇੱਥੋਂ ਉਠਾਉਣਾ ਪੈਣਾ, ਕਿਉਂਕਿ ਅੱਜ 15 ਦਿਨ ਟਰੈਕ ਤੇ ਹੋ ਗਏ। ਆਹ ਨਹੀਂ ਪਤਾ ਜਿੰਨੇ ਮਰਜ਼ੀ, ਅਸੀਂ ਪਹਿਲਾਂ ਹੀ ਕਿਹਾ ਸੀਗਾ ਜਦੋਂ ਬੈਠੇ ਸੀਗੇ ਵੀ ਜਿੰਨੇ ਮਰਜ਼ੀ ਦਿਨ ਬਹਿਣਾ ਪੈ ਜੇ, ਜਦੋਂ ਤੱਕ ਅਸੀਂ ਉਹਨਾਂ ਤਿੰਨੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਾ ਸਕਦੇ, ਉਦੋਂ ਤੱਕ ਅਸੀਂ ਇੱਥੇ ਹੀ ਬੈਠਾਂਗੇ। ਅਸੀਂ ਉਹਨਾਂ ਨੂੰ ਰਿਹਾ ਕਰਾ ਕੇ ਇੱਥੋਂ ਉੱਠਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।